ਲਓ ਜੀ, ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਚਾਲ ਸਾਰਿਆਂ ਦਾ? ਅੱਜ ਆਪਾਂ ਤੁਹਾਨੂੰ ਥੋੜਾ ਜਿਹਾ ਦਿਖਾਣ ਲੱਗੇ ਰੋਪੜ ਦਾ ਮਿਆਨਾ, ਵੀ ਮਾੜਾ ਹੀ ਹਾਲ ਹੈ। ਇਹ ਨਿਕਲਦਾ ਨੁਕਲਦਾ ਹੈ ਨਹੀਂ ਪਾਣੀ ਉਰੇ ਤੇ ਦਿਖਦਾ। ਇਹ ਹੈ ਜੀ ਬਾਜ਼ਾਰ ਦੀ ਐਂਟਰੀ। ਇਹ ਚਲੇ ਗਏ ਆਪਾਂ ਸਿਵਲ ਹਸਪੀਟਲ ਵੱਲ ਨੂੰ। ਵੀ ਉਰੇ ਤਾਂ ਬਾਈ ਗੜੇ ਐ। ਇਹ ਹਜੇ ਥੋੜਾ ਜਿਹਾ ਹੀ ਮੀਂਹ ਪਿਆ, ਕੋਈ ਜ਼ਿਆਦਾ ਨਹੀਂ ਪਿਆ ਹੈਗਾ। ਇੱਥੇ ਤਾਜ਼ਾ ਤਾਜ਼ਾ ਪਰੌਂਠੇ ਬਣਦੇ ਪਾਣੀ ਦੇ ਵਿੱਚ ਐਨ ਵਧੀਆ। ਜਿਹੜੇ ਆਲੂ ਉਲੂ ਚੁਰਚਰੇ ਉਰੀ ਹੁੰਦੇ ਸਾਰੇ। ਜਿਹੜੇ ਵੀਰ ਖਾਂਦੇ, ਗਾਂਹ ਵਾਸਤੇ ਥੋੜਾ ਜਿਹਾ ਸਤਰਕ ਰਹਿਓ। ਸੀਵਰੇਜ ਦੀ ਬਹੁਤ ਦਿੱਕਤ ਆ ਬਾਈ ਰੋਪੜ ਦੀ, ਜਿੰਨੀ ਕਹਿ ਲਓ ਉਨੀ। ਇੱਥੇ ਵਾ ਪਾਣੀ ਖੜਨਾ ਸ਼ੁਰੂ ਹੈ, ਇੱਧਰ ਤੇ ਆਉਣਾ ਜਿਹੜਾ ਬਾਜ਼ਾਰ ਚੋਂ। ਬਾਕੀ ਹਜੇ ਜੇ ਮੀਂਹ ਹੋਰ ਜ਼ਿਆਦਾ ਜੋਰਾਂ ਸ਼ੋਰਾਂ ਨਾਲ ਪਿਆ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਬੱਦਲ ਬਹੁਤ ਹੋਇਆ ਵਾ ਅੱਜ। ਲੋ ਜੀ, ਲੱਗ ਗਏ ਭਰਨ ਸੀਵਰੇਜ। ਹਜੇ ਤਾਂ ਸਟਾਰਟ ਹੀ ਨਹੀਂ ਹੋਇਆ ਮੀਂਹ ਉਦਾਂ ਦਾ ਕੋਈ। ਲੋ ਜੀ, ਐਂ ਬੰਦ ਹੁੰਦੇ ਆ। ਲੈ ਵੀਰ ਨੇ ਕਿੱਥੇ ਚੜ੍ਹਾਤੀ ਗੱਡੀ।
ਗੱਡੀ ਸਾਰੇ ਨਹੀਂ, ਘੋੜਾ ਹੈ।
ਘੋੜਾ ਹੀ ਪਲਟਾਤਾ। ਪੋਲ ਪੂਲੇ ਪੱਟ ਤੇ ਪਤੰਦਰ ਨੇ। ਸਿੰਘ ਕੋਲ ਹੋਇਆ ਵਾ ਐਕਸੀਡੈਂਟ। ਰੋਪੜ ਤੇ ਨਿਕਲਿਆ ਬਾਈ, ਐਟ ਏ ਟਾਈਮ ਕੰਮ ਨਿਕਲਿਆ ਆ। ਚੰਡੀਗੜ੍ਹ ਦਾ ਗੇੜਾ ਬਣ ਗਿਆ। ਇਹ ਕਹਿੰਦਾ ਜਾ ਕੇ ਆਉਣਾ ਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਬਾਕੀ ਚਲੋ, ਛੋਟੀ ਜਿਹੀ ਦਿੱਕਤ ਆ ਗਈ ਫਲੋਰ 'ਚ। ਕੰਮ ਨਿਕਲ ਹੀ ਜਾਂਦੇ ਚੰਡੀਗੜ੍ਹ ਦੇ।
ਉੱਧਰੇ ਰਹਿਣ ਲੱਗ ਜਾਣਾ ਸੀ।
ਉੱਧਰੇ ਰਹਿਣ ਲੱਗ ਜਾਣਾ। ਵਿਆਹ ਦੇ ਪ੍ਰੋਗਰਾਮ ਉੱਧਰੇ ਫੜ ਲੈਣੇ। ਟਾਰਜ਼ਨ ਖੜੀ, ਟਾਰਜ਼ਨ।
ਇਹ ਗੱਡੀ ਤੇ ਤਿਆਰ ਹੋਈ ਤੀ ਉਹ।
ਜਾਲੀ ਦੇ ਲੱਗਾ ਘੈਂਟ ਲਾਈ ਵੀ ਮੂਹਰੇ।
ਤਿਆਰ ਹੋ ਕਰੂੰਗੇ ਇਹਨੂੰ ਦੁਬਾਰੇ।
ਕਰ ਦੇਣੀ ਹੈ ਜਿੱਦਣ ਲੋਟ ਜਿਹਾ ਲੱਗ ਗਿਆ। ਇੱਕ ਆਹ ਟੈਂਪੂ ਵੱਢਿਆ ਪਿਆ ਅੱਗੇ।
ਚਲੋ।
ਇਹਦੀ ਵੀ ਰਿਪੇਅਰ ਕਰ ਰਹੇ ਆ। ਇਹ ਚੋਂ ਕਿਆ ਕੱਢਣਾ ਇਹਨਾਂ ਨੇ?
ਨਵਾਂ ਬਣਾਊਗਾ।
ਲੈ। ਚਲੋ ਵੀ ਚਲੋ।
ਇੱਧਰ ਨੂੰ ਸਿੱਧੇ ਹੀ ਜਾਣਾ?
ਸਿੱਧਾ ਹੀ ਜਾਣਾ।
ਓਹੋ।
ਲੈ ਬਈ, 48 ਚ ਆ ਗਏ। ਆਹ ਚੀਜ਼ ਕੱਢੀ ਆ ਬੰਦੇ ਨੇ ਛੋਟੀ ਜਿਹੀ, ਜਿਹੜੀ ਐਡਜਸਟਡ ਆ, ਆਹ ਕਰਤੀ ਫਿੱਟ, ਆਹ ਪੁਰਾਣਾ ਹੀ ਪਾਤਾ।
ਸਾਰੇ ਰੋਪੜ 'ਚ ਨਹੀਂ ਮਿਲੀ ਬਾਈ ਆਹ ਚੀਜ਼।
ਆਹ ਸਾਰੇ ਰੋਪੜ 'ਚ ਨਹੀਂ ਮਿਲੀ। ਹੁਣ ਦੇਖ ਲਓ ਬਾਈ, ਇਹ ਹੈਗੀ ਜਿਹੜਾ ਆਪਣੀ ਹਵਾ ਮੋਡ ਚੇਂਜ ਹੁੰਦਾ ਹੈ ਨਾ ਅੰਦਰ ਤੋਂ, ਉਹ ਚੀਜ਼ ਹੈ ਇਹ। ਇਹ ਵਰਨਾ ਫਲੂਇਡਿਕ ਦਾ ਹੈ। ਬਾਕੀ ਉਰੇ ਗੜ ਬਹੁਤ ਹੈ।
ਗੱਡੀ ਲਿਆ ਬਈ ਅੱਗੇ ਨੂੰ। ਚੱਲ ਚੱਲ ਉੱਥੇ ਨੂੰ। ਆਹ ਦੇ ਬਾਈ ਦੱਸੂਗਾ, ਉਹ ਦੇ ਬਾਈ ਅੱਗੇ ਖੜਾ। ਲੈ ਬਾਈ, ਪੁਰਾਣੀ ਤੇ ਪੁਰਾਣੀ ਗੱਡੀ, ਨਵੀਂ ਤੇ ਨਵੀਂ ਉਰੇ ਆਈ ਜਾਂਦੀ ਹੈ। ਇਹ ਸਾਰਾ ਡੈਂਟਰ ਦਾ ਤਾਮਝਾਮ। ਸਭ ਕੁਝ ਖੋਲ ਕੇ ਰੱਖ ਦਿੰਦੇ ਆ। ਚੇਤਕ ਖੜੇ, ਬਿਸਵਾ, ਚੇਤਕ, ਸਕੂਟਰੀ, ਸਕੋਡਾ। ਇਹ ਤਾਂ ਨਿਕਲਦੀ ਸਾਰ ਫੜ ਹੋ ਜਾਣੀ ਉਰੇ ਤੇ, ਜਿੱਦਣ ਕੰਮ ਹੋ ਕੇ ਗਿਆ ਇਹਦਾ। ਆ ਲਾਏ ਚੇਂਜ। ਬਾਹਰ ਤੇ ਖੋਲ੍ਹੇ ਤੇ ਕਿ ਅੰਦਰ ਤੇ?
ਅੰਦਰ ਤੇ। ਬਾਈ ਉੱਧਰ ਤੇ ਖੋਲ੍ਹਣ ਲੱਗੇ ਤਾਂ ਉੱਧਰ ਤੇ ਦੂਈ।
ਫਿਰ ਗੱਡੀ ਤਾਂ ਬੰਦ ਕਰ ਦੇ। ਉਰੇ ਇੰਨਾ ਕੁ ਹੈ ਵੀ 48 ਚ ਨਾ ਬਈ, ਇਹਨਾਂ ਨੂੰ ਉਹ ਨਹੀਂ ਗੱਲ ਹੁੰਦੀ ਹੈ ਕੋਈ, ਵੀ ਆਪਾਂ ਕਹਿ ਦਈਏ ਨਾ ਵੀ ਆਹ ਚੀਜ਼ ਦਾ ਪਤਾ ਨਹੀਂ ਹੋਊਗਾ, ਆਹ ਚੀਜ਼ ਦਾ ਪਤਾ ਨਹੀਂ ਹੋਊਗਾ। ਉਹਦਾ ਮਿੰਟੋ ਮਿੰਟ ਹੀ ਕੰਮ ਹੈ, ਉਹਦਾ ਮਿੰਟੋ ਮਿੰਟ ਹੀ ਖੋਲ੍ਹ ਕੇ ਮਾਰਦੇ, ਕਿਉਂ ਗੱਡੀਆਂ ਹੀ ਉਰੇ ਇੰਨੀਆਂ ਹੁੰਦੀਆਂ ਵੀ ਉਸ ਹਿਸਾਬ ਨਾਲ ਹੈ ਹੀ ਨਹੀਂ ਕੋਈ ਵੀ ਆਹ ਚੀਜ਼ ਸਿੱਖਣੀ ਜਾਂ ਉਹ ਚੀਜ਼ ਸਿੱਖਣੀ, ਬੰਦਾ ਰੋਜ਼ ਸਿੱਖਦਾ ਹੀ ਹੈ ਉਰੇ।
ਦੂਏ ਤਰ੍ਹਾਂ ਗਾਨੇ ਵਾਲੀ ਗੱਡੀ ਲੈਣੀ ਆ, ਹੌਲੀ ਹੌਲੀ ਕਰਕੇ ਕਲੋਜ਼ ਦਾ ਡੋਰ ਬੇਬੀ।
ਲੈ ਵੀ ਆਪਾਂ ਤੁਹਾਨੂੰ ਥੋੜੀ ਜਿਹੀ ਮਾਰਕੀਟ ਦਿਖਾ ਦਈਏ। ਆ ਲੋ ਜੀ, ਆਡੀ ਖੜੀ, ਫੋਰਚੂਨਰ ਵੀ, ਇੱਕ ਤੇ ਇੱਕ ਗੱਡੀ ਆਉਂਦੀ ਉਰੇ।
ਏਜੰਸੀ ਤੇ ਮੈਂ ਕਹਿੰਦਾ ਮਹੀਨੇ ਕੁ ਬਾਅਦ ਗੱਡੀ ਤੁਹਾਨੂੰ ਉਰੇ ਮਿਲੂਗੀ ਓ ਮਿਲੂਗੀ। ਵੱਧ ਤੋਂ ਵੱਧ 2-3 ਮਹੀਨੇ ਲਾ ਲਓ, ਇਹ ਤੇ ਜ਼ਿਆਦਾ ਤਾਂ ਹੁੰਦਾ ਨਹੀਂ ਮੇਰੇ ਹਿਸਾਬ ਨਾਲ। ਮਾਰਕੀਟ ਬਹੁਤ ਬੜੀ ਹੈ ਇਹ। ਲਓ ਜੀ, ਸਕਾਰਪੀਓ, ਮਤਲਬ ਕੁਛ ਨਾ ਕੁਛ ਤਾਂ ਹੋਣੇ ਨੂੰ ਉਰੇ ਆਇਆ ਬਾਈ ਹੁੰਦਾ ਹੈ। ਇਹ ਪੇਂਟ ਹੋਈ ਹੈ, ਇਹ ਦਿਖੇ ਰਹੀ ਹੈ। ਬਹੁਤ ਬੜੀ ਮਾਰਕੀਟ ਹੈ ਬਾਈ। ਇਹ ਤਾਂ ਆਪਾਂ ਥੋੜਾ ਜਿਹਾ ਹੀ ਤੁਹਾਨੂੰ ਡੈਮੋ ਜਿਹਾ ਹੀ ਦਿਖਾਇਆ ਨੇੜੇ ਤੇ। ਵੀ ਚੰਡੀਗੜ੍ਹ ਜਗ੍ਹਾ ਦਾ ਮੁੱਲ ਉਰੇ ਬਾਈ ਬਹੁਤ ਹੈ, ਜਿੰਨਾ ਕਹਿ ਲਈਏ ਆਪਾਂ। ਕੌਣ ਕਹਿ ਦੂਗਾ ਪੇਂਟ ਹੋਈ ਵੀ ਹੈ, ਐਨ ਮਿਲਾ ਦੇਣਾ ਇਹ ਨਾਲ। ਉਰੇ ਤਾਂ ਬਾਈ ਗੜ੍ਹ ਹੈ ਗੜ੍ਹ, ਜਿੰਨਾ ਕਹਿ ਲਈਏ ਆਪਾਂ। ਆਹ ਲੱਗਿਆ ਮੁੰਡਾ। ਪੱਟ ਲਿਆ ਬਾਈ ਨੇ ਤਾਮ ਝਾਮ ਜਿਹਾ। ਇੱਕ ਆ ਉਰੇ ਨੇੜੇ ਹੀ ਫਿਰਦੇ ਆ।
ਉਹ ਤਾਂ ਸੌਖੀ ਆ, ਉਹ ਤਾਂ ਭੈਣ ਚੋਦ ਦੀ ਕਿਸੇ ਕਰਾ ਦਾ।
ਨਹੀਂ।
ਮੈਂ ਉਹ ਤਾਂ ਬੜੀ ਔਖੀ ਬਾਈ, ਇਹ ਤਾਂ ਸੌਖੀ ਆ ਫਿਰ ਵੀ।
ਕਿਹੜੀ? ਕਿਹੜਾ?
ਨਵੇਂ ਮਾਡਲ ਦੀ ਬਾਈ ਕਹਿੰਦਾ ਬਹੁਤ ਸੌਖੀ ਆ।
ਫਿਰ ਅੱਗੇ ਅੱਗੇ ਸਾਲੇ ਟੈਕਨੋਲੋਜੀਆਂ ਕਰੀ ਜਾਂਦੇ ਆ। ਇਹ 'ਚ ਸਪੇਸ ਹੋਣੀ।
ਇਹਦੇ ਚ
ਜਿਉਂ ਜਿਉਂ ਸੈਂਸਰ ਸਿਸਟਮ ਆਈ ਜਾਂਦੇ, ਗੱਡੀਆਂ ਊਂ ਤੰਗ ਕਰੀ ਜਾਂਦੇ ਬਸ।
ਯਾਰ ਹੁਣ ਪਹਿਲਾਂ ਕਾਰਾਂ ਜਿਹੇ ਵਾਲਾ ਹੁੰਦਾ।
ਹਾਂ, ਹੁਣ ਆ ਆ ਗਿਆ, ਫਿਰ ਗਾਹਾਂ ਹੁਣ ਉਹ ਕਿਆ ਆਇਆ, ਹੁਣ ਦੇਖ ਲਾ। ਬਾਈ ਕਹਿੰਦਾ ਨਵੀਂ ਵਰਨਾ ਆ ਚੁੱਕੀ ਬਾਈ ਕੋਲ ਉਰੇ। ਕਿੰਨਾ ਕੁ ਟਾਈਮ ਹੋਇਆ ਨਵੀਂ ਵਰਨਾ ਆਈ ਨੂੰ?
ਕਾਰ ਵਾਲੇ ਦਾ ਐਂ ਤਾਂ ਜੇ ਖਰਾਬ ਹੋ ਗਿਆ, ਘੁਮਾ ਲਓ।
ਹਾਂ, ਤੱਤਾ ਠੰਡਾ ਜਿੱਦਣ ਮਰਜ਼ੀ ਕਰ ਲਓ ਮੋੜ। ਬਹੁਤ ਔਖਾ ਹੈ।
ਸਾਰੀ ਬੇਸ ਪਈ ਹੈ ਨਾ, ਉੱਪਰ ਸ਼ੀਸ਼ੇ ਹੱਥ ਲਾ ਕੇ ਦੇਖ, ਸ਼ੀਸ਼ੇ ਵੀ ਨਹੀਂ।
ਇੱਥੇ ਤੇ ਤਾਰ ਵੱਢ ਹੁੰਦੀ। ਲੋ ਜੀ।
ਦੂਰ ਚਾਹੀਦਾ ਯਾਰ।
ਕਰਤਾ ਬਾਈ ਫਿੱਟ।
ਦਿਖਦਾ। ਉਹ ਤਾਂ ਚੱਲ ਬਾਈ ਨੂੰ ਪਤਾ ਤਾਂ ਲੱਗ ਗਿਆ।
ਬਾਈਆਂ ਪਾ ਕਿਆ ਨਹੀਂ ਆਉਂਦਾ, ਦੱਸ ਹੈ ਬਾਈ। ਇਹ ਯਾਰ ਥੋੜਾ ਜਿਹਾ ਸਾਲਾ ਵਿਚਾਲੇ ਤੇ ਚਾਹੀਦਾ, ਵਿੱਚ ਤੇ।
ਵਿੱਚ ਤੇ ਚਾਹੀਦਾ।
ਇਹ ਟੈਕਸੀਆਂ ਵਾਲੇ ਉਹ ਦੇਖ ਲੈ, ਜਿਹੜਾ GPS ਲਵਾਵਾਂ, AC ਦੇ ਥਰੂ ਲਾਵਾ ਵੀ ਡਰਾਈਵਰ ਨੇ, ਇੱਕ ਆਹ AC ਲਾਇਆ ਵਾ, ਕਦ ਬੰਦ ਕਰਿਆ ਵਾ, ਉਹ ਭੈਣ ਦੀ।
ਮਾਲਕ ਉਹ ਵਿੱਚ ਇਦਾਂ ਹੀ ਲਵਾਉਂਦੇ ਆ। ਉਹ ਤਾਂ ਫਿਰ ਬਾਈ ਹੈ ਹੀ ਆ, ਅਗਲੇ ਨੇ ਦੇਖਣਾ ਯਾਰ, ਤੇਲ ਪਾਣੀ ਐਵਰੇਜ ਕੱਢਣੀ ਬਾਈ।
ਇਹ ਜਦ AC on ਕਰ ਦੂੰਗਾ, ਜਦ ਫੋਨ ਆ ਜੂਗਾ, ਭੈਣ ਦੇ ਯਾਰ AC on ਕਰੀ।
ਗੱਡੀ ਖੜੀ ਦਾ AC ਕਿਵੇਂ ਆਨ ਆ? ਕਸਟਮਰ ਮਾਲ ਚ ਗਿਆ ਜੀ, ਤੂੰ ਫਿਰ AC ਕਾਹਤੇ ਲਾਇਆ ਵਾ? ਇਹ ਬਾਈ ਹੁੰਦਾ ਹੀ ਹੈ। ਡਰਾਈਵਰੀ ਦਾ ਘਰ ਤਾਂ ਬਾਈ ਬਹੁਤ ਦੂਰ ਹੈ। ਲੈ ਬਾਈ, ਆ ਤਾਂ ਹੋਏ ਕੰਮ ਤੇ ਫ੍ਰੀ। ਸਰ ਗਿਆ।
ਸਰ ਗਿਆ।
ਲੋ ਬਾਈ, ਇੱਕ ਹੋਰ ਆ ਗਿਆ। ਹੈਂ? ਬੜੀ ਸਪੀਡ ਨਾਲ ਜਾਂਦਾ।
ਇੱਥੇ ਹੀ ਉਤਰਨਾ।
ਇੱਥੇ ਹੀ ਉਤਰਨਾ ਇੱਧਰ।